ਇਸ ਵੇਲੇ ਦੀ ਵੱਡੀ ਖਬਰ, ਸੰਘਣੀ ਧੁੰਦ ਦੌਰਾਨ ਇੱਥੇ ਸੰਗਰੂਰ ਪਟਿਆਲਾ ਮੁੱਖ ਸੜਕ ਤੇ ਪਿੰਡ ਕਾਬਦਾ ਨੇੜੇ ਕੈਮੀਕਲ ਨਾਲ ਭਰਿਆ ਇੱਕ ਟੈਂਕਰ ਪਲਟ ਜਾਣ ਕਾਰਨ ਹਫੜਾ ਦਫੜੀ ਮਚ ਗਈ। ਘਟਨਾ 'ਚ ਕਿਸੇ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਘਟਨਾ ਸੰਬੰਧੀ ਥਾਣਾ ਸਦਰ ਸੰਗਰੂਰ ਦੇ ਇੰਚਾਰਜ ਇੰਸਪੈਕਟਰ ਗੁਰਮੇਜ ਸਿੰਘ ਦੱਸਿਆ ਕਿ ਬੀਤੀ ਸਵੇਰ ਇਥਾਨੋਲ ਨਾਲ ਭਰੀ ਇੱਕ ਗੱਡੀ ਭਵਾਨੀਗੜ੍ਹ ਸਾਈਡ ਨੂੰ ਮੁੱਖ ਸੜਕ ਤੇ ਜਾ ਰਹੀ ਸੀ ਤਾਂ ਭਾਈ ਗੁਰਦਾਸ ਕਾਲਜ ਨੇੜੇ ਸੰਘਣੀ ਧੁੰਦ ਕਾਰਨ ਕਿਸੇ ਵਾਹਨ ਵੱਲੋਂ ਇਸ ਨੂੰ ਅਚਾਨਕ ਕੱਟ ਮਾਰ ਦੇਣ ਤੇ ਕੈਮੀਕਲ ਦੀ ਭਰੀ ਉਕਤ ਗੱਡੀ ਬੇਕਾਬੂ ਹੋ ਕੇ ਸੜਕ ਕੰਢੇ ਜਾ ਪਲਟੀ। ਇਸ ਸੰਬੰਧੀ ਸੂਚਨਾ ਮਿਲਦੇ ਹੀ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚ ਕੇ ਸਾਵਧਾਨੀ ਵਜੋਂ ਸੜਕ ਦੀ ਇੱਕ ਸਾਈਡ ਦੀ ਆਵਾਜਾਈ ਰੋਕ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾ ਕੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਾਦਸੇ 'ਚ ਟੈਂਕਰ ਚਾਲਕਾਂ ਦੇ ਸੱਟਾਂ ਹੋਣ ਤੋਂ ਬਚਾਅ ਰਿਹਾ। ਇਸ ਤੋਂ ਇਲਾਵਾ ਮੌਕੇ ਤੋਂ ਮੌਜੂਦ ਇੰਡੀਅਨ ਆਇਲ ਦੇ ਸਿਕਿਉਰਿਟੀ ਅਫਸਰ ਗੁਰਤੇਜ ਸਿੰਘ ਨੇ ਦੱਸਿਆ ਕਿ ਉਕਤ ਟੈਂਕਰ ਬਰਨਾਲਾ ਤੋਂ ਇਥਾਨੋਲ ਭਰ ਕੇ ਕੇਰਲਾ ਲਈ ਚੱਲਿਆ ਸੀ। ਸੂਚਨਾ ਮਿਲਦੇ ਹੀ ਉਹਨਾਂ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਟੈਂਕਰ ਚੋਂ ਲੀਕ ਹੋ ਰਹੇ ਇਥਾਨੋਲ ਨੂੰ ਰੋਕਣ ਲਈ ਫੋਮ ਪਰਤ ਨਾਲ ਟੈਂਕਰ ਨੂੰ ਢੱਕ ਕੇ ਪੂਰੀ ਸਾਵਧਾਨੀ ਫੁਰਤੀ ਨਾਲ ਅਣਸੁਖਾਵੀਂ ਘਟਨਾ ਰੋਕਣ ਲਈ ਰਾਹਤ ਕਾਰਜਾਂ ਨੂੰ ਅੰਜਾਮ ਦਿੱਤਾ ਹੈ। ਉਹਨਾਂ ਦੱਸਿਆ, ਘਟਨਾ ਸਥਾਨ ਤੇ ਆਮ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਹੋਰ ਨੁਕਸਾਨ ਹੋਣ ਤੋਂ ਬਚਾਅ ਲਈ ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਲਗਾਤਾਰ ਕਾਰਜਸ਼ੀਲ ਰਹੀਆਂ ਨੇ।